ਤੁਹਾਡੇ ਨਾਲ ਚਰਚ ਦੇ ਹੋਰ ਆਗੂ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਲਾਮ। ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਲਾਮ। ਮੈਂ ਨਗਰ ਖੁਸ਼ੀਪੁਰ ਤੋਂ ਮੇਜਰ ਮਸੀਹ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਸਭ ਦੇ ਲਈ ਕਾਮਨਾ ਕਰਦਾ ਹਾਂ ਕਿ ਖੁਦਾਵੰਦ ਸਭ ਦੇ ਲਈ ਵੱਡਾ ਦਿਨ ਔਰ ਨਵਾਂ ਸਾਲ ਮੁਬਾਰਕ ਲੈ ਕੇ ਆਵੇ, ਸਭ ਖੁਸ਼ੀਆਂ ਖੇੜਿਆਂ ਵਿੱਚ ਵਸਣ ਔਰ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬਲਕਿ ਪੰਜਾਬ ਨਹੀਂ, ਇਹ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬੜੀ ਸਰਧਾ ਪੂਰਵਕ ਦੇ ਨਾਲ ਸਾਡਾ ਇਹ ਨਗਰ ਰਲ ਮਿਲ ਕੇ ਸਾਰਿਆਂ ਧਰਮਾਂ ਦੇ ਲੋਕ, ਸਾਰੀਆਂ ਜਾਤਾਂ ਦੇ ਲੋਕ ਸਭ ਰਲ ਮਿਲ ਕੇ ਇੱਕ ਤਰਫਾ ਹੋ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਉਂਦੇ ਹਨ। ਔਰ ਮੈਂ ਫੇਰ ਦੁਬਾਰਾ ਆਪਣੇ ਇਲਾਕੇ ਨੂੰ ਵਸਦੀਆਂ ਸਾਰੀਆਂ ਕੌਮਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਲਾਮ ਆਖਦਾ ਹਾਂ।
ਕੁਝ ਹੋਰ ਆਗੂ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਆਪਣਾ ਨਾਮ ਜੀ?
ਮੇਰਾ ਨਾਮ ਡੈਨੀਅਲ ਆ। ਮੈਂ ਸਮੂਹ ਸੰਗਤ ਜਿਹੜੀ ਮਸੀਹ ਨਾਲ ਪਿਆਰ ਕਰਨ ਵਾਲੇ ਲੋਕ ਨੇ ਔਰ ਜਿੱਥੇ ਜਿੱਥੇ ਵੀ ਮਨੁੱਖ ਜਾਤੀ ਨਾਲ ਸੰਬੰਧ ਰੱਖਦੇ ਨੇ ਲੋਕ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਔਰ ਨਵੇਂ ਸਾਲ ਦੀ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਸਾਰੀ ਦੁਨੀਆ ਦੇ ਵਿੱਚ ਇੱਕੋ ਇੱਕ ਯਿਸੂ ਨਾਮ ਹੀ ਦਿੱਤਾ ਗਿਆ ਜਿਹਦੇ ਤੋਂ ਮਨੁੱਖ ਜਾਤੀ ਦੀ ਮੁਕਤੀ ਆ। ਕਿਉਂ ਜੋ ਯਿਸੂ ਮਸੀਹ ਕੋਈ ਅਜਿਹਾ ਗੁਰੂ ਨਹੀਂ ਆ ਕਿ ਕਿਸੇ ਧਰਮ ਦਾ ਆ, ਕਿਸੇ ਜਾਤ ਦਾ ਆ ਜਾਂ ਕਿਸੇ ਫਿਰਕੇ ਦਾ ਵਾ। ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਆ ਔਰ ਸਾਰੀ ਦੁਨੀਆ ਨੂੰ ਪਿਆਰ ਕਰਦਾ ਔਰ ਸਾਰੇ ਲੋਕ, ਮੈਂ ਸਮਝਦਾ ਵੀ ਜਿੰਨਾ ਯਿਸੂ ਮਸੀਹ ਨੂੰ ਮੰਨਣਾ ਸੌਖਾ ਆ, ਓਨਾ ਹੋਰ ਕਿਸੇ ਨੂੰ ਨਹੀਂ, ਕਿਉਂਕਿ ਯਿਸੂ ਮਸੀਹ ਨੂੰ ਭਾਵੇਂ ਕੋਈ ਸਿੱਖ ਹੁੰਦਿਆਂ ਆ, ਸਿੱਖ ਵੀ ਯਿਸੂ ਮਸੀਹ ਨੂੰ ਮੰਨਦੇ ਨੇ ਔਰ ਹਿੰਦੂ, ਕਈ ਹਿੰਦੂ ਰਹਿੰਦਿਆਂ ਵੀ ਯਿਸੂ ਮਸੀਹ ਨੂੰ ਮੰਨਦੇ ਨੇ। ਇਸ ਕਰਕੇ ਈਸਾਈ ਵੀ ਮੰਨਦੇ ਨੇ, ਹੋਰ ਵੀ ਜਿੰਨੀਆਂ ਜਾਤਾਂ ਦੇ ਲੋਕ ਨੇ ਸਾਰੇ ਯਿਸੂ ਮਸੀਹ ਨੂੰ ਮੰਨਦੇ ਨੇ, ਕਿਉਂਕਿ ਯਿਸੂ ਮਸੀਹ ਕੋਈ ਧਰਮ ਬਦਲਣ ਵਾਸਤੇ ਨਹੀਂ, ਕੋਈ ਜਾਤ ਬਦਲਣ ਵਾਸਤੇ ਨਹੀਂ, ਕੋਈ ਕਿਸੇ ਦੀ ਕਾਸਟ ਬਦਲਣ ਵਾਸਤੇ ਨਹੀਂ। ਯਿਸੂ ਮਸੀਹ ਦਾ ਇੱਕ ਹੀ ਮਨੋਰਥ ਆ ਕਿ ਇਨਸਾਨ ਜਿਹੜਾ ਵਾ ਉਹ ਪਾਪਾਂ ਤੋਂ ਰਹਿਤ ਰਹੇ, ਇਨਸਾਨ ਜਿਹੜਾ ਮਨੁੱਖ ਮਨੁੱਖ ਦੇ ਨਾਲ ਪਿਆਰ ਕਰੇ ਔਰ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਰਹੇ, ਲੋਕ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣ, ਲੋਕ ਮੁਹੱਬਤ ਕਰਨ ਕਿਸੇ ਨਾਲ, ਕੋਈ ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਕੋਈ ਵਿਰੋਧ ਨਹੀਂ। ਯਿਸੂ ਮਸੀਹ ਦੇ ਆਉਣ ਦਾ ਇੱਕ ਹੀ ਕਾਰਨ ਆ ਕਿ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਮੁਕਤੀ ਪਾਉਣ ਔਰ ਸਾਰੇ ਲੋਕ ਰਲ ਮਿਲ ਕੇ ਪਿਆਰ ਮੁਹੱਬਤ ਦੇ ਨਾਲ, ਸ਼ਾਂਤੀ ਦੇ ਨਾਲ ਜੀਣ ਔਰ ਸਾਰੇ ਹੀ ਇੱਕ ਦੂਸਰੇ ਨਾਲ ਪਿਆਰ ਕਰਨ। ਸੋ ਮੈਂ ਇਸ ਦਿਨ ਦੇ ਉੱਤੇ ਨਵੇਂ ਸਾਲ ਦੀਆਂ ਔਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਸਮੁੱਚੇ ਜਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਖੁਸ਼ੀਪੁਰ ਵਿੱਚ ਪਹੁੰਚੇ ਹਾਂ। ਸੋ ਸਾਡੇ ਨਾਲ ਚਰਚ ਦੇ ਕੁਝ ਮੈਂਬਰ ਸਾਹਿਬਾਨ ਆਗੂ ਜਿਹੜੇ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਭਾਈ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡੈਨੀਅਲ ਖੁਸ਼ੀਪੁਰ। ਅੱਜ ਪਿੰਡ ਖੁਸ਼ੀਪੁਰ ਦੇ ਵਿੱਚ ਕ੍ਰਿਸਮਸ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਸ਼ੇਸ਼ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਹਰ ਸਾਲ ਦੀ ਤਰ੍ਹਾਂ ਕ੍ਰਿਸਮਸ ਦਾ ਪ੍ਰੋਗਰਾਮ ਬੜੇ ਉਤਸ਼ਾਹ ਦੇ ਨਾਲ ਜਿਹੜਾ ਉਹ ਮਨਾਇਆ ਜਾਂਦਾ। ਕ੍ਰਿਸਮਸ ਦਾ ਪ੍ਰੋਗਰਾਮ ਇਕੱਲੇ ਦੇਸ਼ 'ਚ ਨਹੀਂ, ਪੂਰੇ ਦੁਨੀਆ ਦੇ ਵਿੱਚ ਜਿਹੜਾ ਉਹ ਪੱਚੀ ਦਸੰਬਰ ਨੂੰ ਮਨਾ ਰਹੇ ਆ। ਅੱਜ ਚੌਵੀ ਦਸੰਬਰ ਨੂੰ ਪਿੰਡ ਖੁਸ਼ੀਪੁਰ ਵਿੱਚ ਹਰ ਸਾਲ ਜਿਹੜਾ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾਂਦਾ। ਇਹ ਸ਼ੋਭਾ ਯਾਤਰਾ ਸਾਡੇ ਪਿੰਡ ਖੁਸ਼ੀਪੁਰ ਦੇ ਕੋਨੇ-ਕੋਨੇ ਤੱਕ ਜਾਂਦੀ ਹੈ ਔਰ ਇਸ ਵਿੱਚ ਹਰ ਧਰਮ ਦੇ ਲੋਕ ਜਿਹੜੇ ਸ਼ਾਮਲ ਹੁੰਦੇ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਆ। ਹਰ ਘਰ ਦੇ ਵਿੱਚ ਲੰਗਰ ਤਿਆਰ ਕੀਤੇ ਜਾਂਦੇ ਨੇ ਸੰਗਤਾਂ ਦੇ ਲਈ ਔਰ ਇੱਕ ਦੂਜੇ ਨੂੰ ਵਧਾਈ ਸੰਦੇਸ਼ ਜਿਹੜਾ ਉਹ ਦਿੱਤਾ ਜਾਂਦਾ। ਚਰਚ ਦੇ ਵਿੱਚ ਬਹੁਤ ਵਧੀਆ ਮੈਸੇਜ ਜਿਹੜਾ ਉਹ ਸਾਰੀ ਸੰਗਤ ਦੇ ਲਈ ਜਾਂਦਾ ਵਾ ਔਰ ਇਸ ਚਰਚ ਦੇ ਵਿੱਚ ਵੀ ਆ ਸ਼ਾਮ ਨੂੰ ਤੁਸੀਂ ਦੇਖ ਲਿਓ, ਹਰ ਧਰਮ ਦੇ ਲੋਕ ਜਿਹੜਾ ਇੱਥੇ ਪ੍ਰੋਗਰਾਮ ਦੇਖਣ ਲਈ ਆਉਣਗੇ। ਔਰ ਮੈਂ ਇਹੀ ਚਾਹੁੰਦਾ ਕਿ ਹਰ ਜਗ੍ਹਾ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ ਔਰ ਜਿੱਥੇ ਜਿੱਥੇ ਵੀ ਕ੍ਰਿਸਮਸ ਦਾ ਪ੍ਰੋਗਰਾਮ ਲੋਕ ਮਨਾ ਰਹੇ ਨੇ, ਬੜੀ ਸਰਧਾ ਭਾਵਨਾ ਦੇ ਨਾਲ ਔਰ ਭਾਈਚਾਰਕ ਦੇ ਸਾਂਝ ਨਾਲ ਹੀ ਮਨਾਉਣ।
ਸੋ ਸਾਡੇ ਨਾਲ ਕੁਝ ਹੋਰ ਮੈਂਬਰ ਆਗੂ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪਾਸਟਰ ਸਾਹਿਬ, ਕੀ ਭਾਈ ਨਾਮ ਹੈ?
ਸੋ ਸਾਰੇ ਭੈਣ ਭਰਾਵਾਂ ਨੂੰ ਜੈ ਯਿਸੂ ਮਸੀਹ ਦੀ। ਮੇਰਾ ਨਾਮ ਬਹੁਤ ਹੀ ਰਾਜੂ ਮਾਈਕਲ ਹੈ ਤੇ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਮੌਕੇ ਦੇ ਉੱਤੇ ਸ਼ੋਭਾ ਯਾਤਰਾ ਕੱਢਣ ਦੇ ਲਈ ਜਾ ਰਹੇ ਹਾਂ। ਜਦੋਂ ਅਸੀਂ ਪ੍ਰਭੂ ਦੇ ਪਾਕ ਵਚਨ ਦੇ ਵਿੱਚ ਪੜ੍ਹਦੇ ਹਾਂ, ਸੰਤ ਯੋਹੰਨਾ ਦੀ ਅੰਜੀਲ ਉਹਦਾ ਤਿੰਨ ਬਾਬ ਉਹਦੀ ਸੋਲਾਂ ਦੇ ਵਿੱਚ ਲਿਖਿਆ, ਕਿਉਂਕਿ ਖੁਦਾ ਨੇ ਸੰਸਾਰ ਨਾਲ ਇੰਨਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਸੰਸਾਰ ਲਈ ਬਖਸ਼ ਦਿੱਤਾ, ਤਾਂ ਜੋ ਜੋ ਕੋਈ ਉਸ ਉੱਤੇ ਈਮਾਨ ਲਿਆਵੇ ਨਾਸ਼ ਨਾ ਹੋਵੇ, ਸਗੋਂ ਅਨੰਤ ਜੀਵਨ ਪਾਵੇ। ਸ੍ਰਿਸ਼ਟੀਕਰਤਾ ਪਰਮੇਸ਼ਰ ਨੇ ਸੰਸਾਰ ਨੂੰ ਬਚਾਉਣ ਦੇ ਲਈ ਆਪਣੇ ਇਕਲੌਤੇ ਬੇਟੇ ਖੁਦਾਵੰਦ ਯਿਸੂ ਨੂੰ ਇਸ ਧਰਤੀ ਉੱਤੇ ਭੇਜਿਆ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਮੌਕੇ ਉੱਤੇ ਜਾਣੀ ਕਿ ਅੱਜ ਦਾ ਜੋ ਦਿਨ ਹੈ ਕ੍ਰਿਸਮਸ ਡੇ, ਇਹ ਪੂਰੇ ਸੰਸਾਰ ਦੇ ਲੋਕਾਂ ਵਿੱਚ, ਹਰ ਧਰਮ ਦੇ ਵਿੱਚ, ਹਰ ਜਾਤ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ। ਜੋ ਕ੍ਰਿਸਮਸ ਦਾ ਤਿਉਹਾਰ ਹੈ, ਪਿਆਰ, ਸ਼ਾਂਤੀ, ਆਪਸੀ ਭਾਈਚਾਰਕ ਦਾ ਇੱਕ ਖਾਸ ਪ੍ਰਤੀਕ ਹੈ। ਤੇ ਅਸੀਂ ਵੀ ਆਪਣੇ ਸੰਤ ਫਰਾਂਸਿਸ ਕੈਥੋਲਿਕ ਚਰਚ ਖੁਸ਼ੀਪੁਰ ਦੀ ਕਲੀਸਿਆ ਦੇ ਵੱਲੋਂ ਇਸ ਪਿੰਡ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਇਸ ਜਨਮ ਦਿਹਾੜੇ ਦਾ ਜੋ ਸੰਦੇਸ਼ ਹੈ ਉਹ ਲੈ ਕੇ ਜਾ ਰਹੇ ਹਾਂ। ਤੇ ਇਹ ਜੋ ਖਾਸ ਪ੍ਰਭੂ ਯਿਸੂ ਦੇ ਜਨਮ ਦਿਹਾੜੇ ਦਾ ਸੰਦੇਸ਼ ਹੈ, ਸ਼ਾਂਤੀ, ਪਿਆਰ ਅਤੇ ਆਪਸੀ ਭਾਈਚਾਰੇ ਦਾ ਇੱਕ ਸੰਦੇਸ਼ ਹੈ। ਇਹ ਸਿਰਫ ਈਸਾਈ ਲੋਕਾਂ ਦੇ ਵਾਸਤੇ ਨਹੀਂ, ਬਲਕਿ ਪੂਰੇ ਸੰਸਾਰ ਦੇ ਵਾਸਤੇ ਇਹ ਜੋ ਸਾਡਾ ਖੁਸ਼ੀ ਦਾ ਜਿਹੜਾ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸੰਸਾਰ ਨਾਲ ਪਿਆਰ ਕੀਤਾ ਤੇ ਉਹ ਸਾਨੂੰ ਵੀ ਇਹੀ ਸਿਖਾਉਂਦਾ ਵਾ ਕਿ ਸਾਨੂੰ ਵੀ ਹਰ ਇੱਕ ਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ ਵਾ ਤੇ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਦੇ ਵਿੱਚ ਰਹਿਣਾ ਚਾਹੀਦਾ ਹੈ। ਸੋ ਅਸੀਂ ਆਪਣੀ ਇਸ ਪੂਰੀ ਕਲੀਸਿਆ ਦੇ ਵੱਲੋਂ, ਸਾਡੇ ਮਾਨਯੋਗ ਫਾਦਰ ਪਰਵੇਸ਼ ਜੀ ਦੇ ਵੱਲੋਂ ਅਤੇ ਆਪਣੀ ਪੂਰੀ ਕ- ਪੈਰਿਸ ਕੌਂਸਲ ਦੇ ਵੱਲੋਂ ਅੱਜ ਦੀ ਇਸ ਖੁਸ਼ੀ ਦੇ ਮੌਕੇ ਉੱਤੇ ਸਾਰੇ ਭੈਣ ਭਰਾਵਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਵੇਂ ਸਾਲ ਦੀਆਂ ਸ਼ੁਭ ਕਾਮਨਾ ਭੇਂਟ ਚੜਾਉਂਦੇ ਹਾਂ।
ਸਾਡੇ ਚਾਚਾ ਜੀ ਰਤਨ ਮਸੀਹ ਜੀ, ਉਹਨਾਂ ਦੇ ਪਰਿਵਾਰ ਵੱਲੋਂ ਪੰਜਾਹ ਰੁਪਏ ਮਾਇਆ ਅਰਦਾਸ ਹੈ, ਖੁਦਾਵੰਦ ਬੜੀ ਬਰਕਤ ਦੇਵੇ। ਸਾਡੇ ਦਾਦਾ ਜੀ ਮੁੰਸ਼ੀ ਸਿੰਘ ਜੀ ਦੇ ਪਰਿਵਾਰ ਵੱਲੋਂ ਪੰਜਾਹ ਰੁਪਏ ਮਾਇਆ ਅਰਦਾਸ ਹੈ, ਸੋ ਖੁਦਾਵੰਦ ਬੜੀ ਬਰਕਤ ਦੇਵੇ।
ਹਾਲੇਲੂਇਆ,
ਸੁਖਨ ਮਸੀਹ ਦੇ ਨਾਂ ਤੋਂ ਸੌ ਰੁਪਏ ਮਾਇਆ ਅਰਦਾਸ ਹੈ, ਸੋ ਖੁਦਾਵੰਦ ਉਹਨਾਂ ਨੂੰ ਆਪਣੀਆਂ ਬਰਕਤਾਂ ਬੜੀਆਂ ਬਰਕਤਾਂ ਦੇਵੇ।
ਸੋ ਸਰਪੰਚ ਸਾਹਿਬ, ਮੈਂ ਇੱਥੇ ਤੇ ਆ ਜਾਵੇ ਬੇਨਤੀ ਆ। ਹਾਂ, ਚਾਹ ਤੇ ਪਕਾਈ ਤੁਸੀਂ ਮਾਈਕ ਤੇ ਰੱਬ ਜੀ ਸਾਹਿਬ ਜੀ।
ਅਭੀ ਦੇ ਨਾਂ ਤੋਂ ਪੰਜਾਹ ਰੁਪਏ ਮਾਇਆ ਅਰਦਾਸ ਹੈ, ਅਤਲ ਮਸੀਹ ਦੇ ਨਾਂ ਤੋਂ ਪੰਜਾਹ ਰੁਪਏ ਮਾਇਆ ਅਰਦਾਸ ਹੈ, ਸੋ ਖੁਦਾਵੰਦ ਬੜੀ ਬਰਕਤ ਦੇਵੇ।
ਹਾਲੇਲੂਇਆ। ਸੋ ਬੇਨਤੀ ਆ ਸਰਪੰਚ ਸਾਹਿਬ ਕਰੀ।
ਉਹਨਾਂ।
ਪਾਪਾ ਵੱਲੋਂ ਦਿੱਤੀ ਹੈ ਰਿਹਾਈ ਸਭ ਨੂੰ।
ਦਿਹਾੜੇ ਦੀ ਵਧਾਈ ਸਭ ਨੂੰ, ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ, ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ, ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ।
ਉਹਦੇ ਸਾਏ ਹੇਠ ਮੂਲੋਂ ਨਾ ਹਨੇਰਾ ਜਾਪਦਾ,
ਉਹਦੇ ਸਾਏ ਹੇਠ ਮੂਲੋਂ ਨਾ ਹਨੇਰਾ ਜਾਪਦਾ,
ਉਹਦੇ ਛਾਏ ਹੇਠ ਮੂਲੋਂ ਨਾ ਹਨੇਰਾ ਜਾਪਦਾ,
ਉਹਦੇ ਸਾਏ ਹੇਠ ਮੂਲੋਂ ਨਾ ਹਨੇਰਾ ਜਾਪਦਾ।
ਉਹ ਯਿਸੂ ਚਾਨਣ ਜਗਤ ਦਾ ਕਲਾਮ ਆਖਦਾ,
ਯਿਸੂ ਚਾਨਣ ਜਗਤ ਦਾ ਕਲਾਮ ਆਖਦਾ।
ਇਹ ਸਾਡੇ ਵੱਲੋਂ ਜਿਹੜਾ ਗਾਉਣਾ ਵਾ ਨਾ, ਇਹ ਕੋਈ ਸਿੱਖਿਆ ਨਹੀਂਗਾ, ਇਹ ਖੁਦਾ ਦੀ ਰਹਿਮਤ ਹੈ ਇੱਕ ਸਾਡੇ ਤੇ। ਅਸੀਂ ਸਾਲ ਬਾਅਦ ਹੀ ਇਹਨਾਂ ਗੀਤਾਂ ਨੂੰ ਪੜ੍ਹ ਲੈਂਦੇ ਆ ਤੇ ਪੂਰੇ ਦੇ ਪੂਰੇ ਗਾ ਦਿੰਦੇ ਆ। ਹਾਂਜੀ, ਉਹਦੇ ਛਾਏ ਹੇਠ ਮੂਲੋਂ ਨਾ ਹਨੇਰਾ ਜਾਪਦਾ, ਚਾਨਣ ਜਗਤ ਦਾ ਕਲਾਮ ਆਖਦਾ। ਸਾਡੇ ਮਾਨਯੋਗ ਪ੍ਰਧਾਨ ਸਾਹਿਬ ਤਰਲੋਕ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਪੰਜ ਸੌ ਦਾ ਬੜਾ ਪਾਇਆ ਅਰਦਾਸ ਹੈ, ਸੋ ਖੁਦਾਵੰਦ ਉਹਨਾਂ ਨੂੰ ਬੜੀ ਬਰਕਤ ਦੇ। ਉਹਦੇ ਛਾਏ ਹੇਠ ਮੂਲੋਂ ਨਾ
ਉਹਦੇ ਸਾਏ ਹੇਠ ਮੂਲੋਂ ਨਾ ਹਨੇਰਾ ਜਾਪਦਾ, ਚਾਨਣ ਜਗਤ ਦਾ ਕਲਾਮ ਆਖਦਾ, ਯਿਸੂ ਚਾਨਣ ਜਗਤ ਦਾ ਕਲਾਮ ਆਖਦਾ।
ਉਹ ਯਿਸੂ ਇਹ ਗੱਲ ਸਰਗਾਂ ਚ ਜਾਣ ਦੀ ਸਿਖਾਈ ਸਭ ਨੂੰ,
ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ, ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ, ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ।
ਸਭ ਅਸੀਂ ਇੱਕ ਦੂਜੇ ਨੂੰ ਕਹੀਏ ਕਿ ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ, ਇੱਕ ਦੂਜੇ ਨੂੰ ਉਹਦੇ ਜਨਮ ਦਿਹਾੜੇ ਦੀ
ਵਧਾਈ ਸਭ ਨੂੰ, ਉਹਦੇ ਜਨਮ ਦਿਹਾੜੇ ਦੀ ਵਧਾਈ ਸਭ ਨੂੰ,
ਉਹਦੇ ਜਨਮ ਦਿਹਾੜੇ ਦੀ
ਵਧਾਈ ਸਭ ਨੂੰ, ਉਹਦੇ ਆਉਣ ਨਾਲ ਲੱਥ ਸਾਰੇ ਗਏ ਨੇ ਸਰਾਪ। ਉਹਦੇ ਆਉਣ ਨਾਲ ਲੱਥ ਸਾਰੇ ਗਏ ਨੇ ਸਰਾਪ। ਉਹਦੇ ਆਉਣ ਨਾਲ ਲੱਥ ਸਾਰੇ ਗਏ ਨੇ ਸਰਾਪ।
ਹੱਕ ਅਤੇ ਜ਼ਿੰਦਗੀ ਉਹ।
ਬੋਲ ਫਿਰ ਕਹਿ, ਬੜੀ ਖੁਸ਼ੀ ਆ ਨੂੰ ਜਨਮ ਦਿਹਾੜੇ ਦੀ। ਲਵ ਕਾਰੇ ਦੇ ਨੂੰ ਇੰਟਰਵਿਊ ਲਿਆ ਜੀ।